ਰਜਿਸਟ੍ਰੇਸ਼ਨ ਚੋਰਾਂ ਖਿਲਾਫ ਕਾਰਵਾਈ ਕਰੋ, ਰਜਿਸਟ੍ਰੇਸ਼ਨ ਚੋਰ ਮੁਲਾਜ਼ਮਾਂ ਖਿਲਾਫ ਕਾਰਵਾਈ ਕਰੋ। ਪੰਜਾਬ ਸਰਕਾਰ ਕਾਰਵਾਈ ਕਰੋ, ਰਜਿਸਟ੍ਰੇਸ਼ਨ ਚੋਰ ਮੁਲਾਜ਼ਮਾਂ ਖਿਲਾਫ ਕਾਰਵਾਈ ਕਰੋ।
ਕੁਮਾਰ ਜੀ, ਅੱਜ ਤੁਸੀਂ ਫੇਰ ਤੁਰ ਫਿਰ ਕੇ ਪ੍ਰਦਰਸ਼ਨ ਕਰ ਰਹੇ ਹੋ, ਕੀ ਮਾਮਲਾ ਔਰ ਕਿੰਨੇ ਸਮੇਂ ਤੋਂ ਜਿਹੜਾ ਮਾਮਲਾ ਲਟਕਦਾ ਆ ਰਿਹਾ?
ਸਰ, ਮੈਂ ਡਾਲਚੰਦ ਪੰਵਾਰ, ਸਮਾਜਿਕ ਕਾਰਜਕਰਤਾ ਜੈਤੋ। ਮਾਮਲਾ ਰਜਿਸਟ੍ਰੇਸ਼ਨ ਚੋਰਾਂ ਦੇ ਖਿਲਾਫ, ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਹਾਂ। ਰਜਿਸਟ੍ਰੇਸ਼ਨ ਚੋਰ ਕਿਹੜੇ ਨੇ? ਅਨੁਸੂਚਿਤ ਜਾਤੀ ਤੇ ਪਛੜੇ ਸਮਾਜ ਦੀ ਜਾਅਲੀ ਸਰਟੀਫਿਕੇਟ ਬਣਾ ਕੇ ਸਰਕਾਰ ਦੇ ਵੱਖ-ਵੱਖ ਡਿਪਾਰਟਮੈਂਟ 'ਚ ਵੱਡੇ ਪੱਧਰ ਤੇ ਨੌਕਰਸ਼ਾਹੀ ਕਾਬਜ਼ ਹਨ। ਉਹਨਾਂ ਨੌਕਰਸ਼ਾਹੀ ਖਿਲਾਫ ਲਗਭਗ 1 ਸਾਲ ਮੋਹਾਲੀ ਵਿਖੇ ਮੋਰਚਾ ਲੱਗਣ ਦੇ ਬਾਵਜੂਦ ਵੀ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ।
ਜੀ।
ਇਸ ਤੋਂ ਬਾਅਦ ਮੈਂ ਲਗਭਗ 1 ਸਾਲ ਤੋਂ ਰਜਿਸਟ੍ਰੇਸ਼ਨ ਚੋਰਾਂ ਖਿਲਾਫ ਡਿਵੀਜ਼ਨ, ਜ਼ਿਲ੍ਹਾ ਤੇ ਬਲਾਕ ਪੱਧਰ ਤੇ ਰੋਸ ਧਰਨੇ, ਪ੍ਰਦਰਸ਼ਨ ਤੇ ਭੁੱਖ ਹੜਤਾਲ ਆਦਿ ਕਰ ਰਿਹਾ ਹਾਂ, ਪਰ ਨਿਕੰਮੀ ਸਰਕਾਰ ਨੇ ਅਜੇ ਤੱਕ ਰਜਿਸਟ੍ਰੇਸ਼ਨ ਚੋਰ ਮੁਲਾਜ਼ਮ ਖਿਲਾਫ ਇੱਕ ਵੀ ਕਾਰਵਾਈ ਨਹੀਂ ਕੀਤੀ। ਪੰਜਾਬ ਦੇ ਆਮ ਆਦਮੀ ਦਾ ਮੁੱਖ ਮੰਤਰੀ ਨਿਕੰਮਾ ਹੈ। ਕੇਜਰੀਵਾਲ ਨੂੰ ਬੇਨਤੀ ਕਰਦਾ ਹਾਂ ਕਿ ਪੰਜਾਬ ਦਾ ਭਲਾ ਚਾਹੁੰਦੇ ਹੋ ਤਾਂ ਭਗਵੰਤ ਮਾਨ ਨੂੰ ਹਟਾ ਕੇ ਪੰਜਾਬ ਨੂੰ ਦੂਜਾ ਮੁੱਖ ਮੰਤਰੀ ਦਿੱਤਾ ਜਾਵੇ ਤਾਂ ਕਿ ਪੰਜਾਬ ਦੀ ਭਲਾਈ ਹੋ ਸਕੇ। ਇਹ ਚੋਰੀ ਛੁਪੇ ਸ਼ਰਾਬ ਪੀਂਦਾ ਹੈ, ਇਹ ਕਾਬਲ ਮੁੱਖ ਮੰਤਰੀ ਨਹੀਂ ਹੈ। ਪੰਜਾਬ ਦੇ ਬਹੁਜਨ ਸਮਾਜ ਦੇ ਨਿਆਂ ਨਹੀਂ ਦਿੱਤਾ ਜਾ ਰਿਹਾ।
ਜੀ।
ਅਨੁਸੂਚਿਤ ਜਾਤੀ ਤੇ ਪਛੜੇ ਸਮਾਜ ਦੀ ਨੌਕਰੀਆਂ ਚੋਰੀਆਂ ਹੋਣ ਦੇ ਬਾਵਜੂਦ, ਨੌਕਰੀਆਂ ਤੇ ਡਾਕਾ ਮਾਰਨ ਦੇ ਬਾਵਜੂਦ, ਲਿਖਤੀ ਸ਼ਿਕਾਇਤਾਂ ਕਰਨ ਦੇ ਬਾਵਜੂਦ ਪੰਜਾਬ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ। ਸੰਬੰਧਿਤ ਵਿਭਾਗ ਦੀ ਮੰਤਰੀ ਡਾਕਟਰ ਬਲਜੀਤ ਕੌਰ ਵੀ ਅਯੋਗ ਸਿੱਧ ਹੋਈ ਹੈ।
ਡਾਕਟਰ ਬਲਜੀਤ ਕੌਰ ਨੂੰ ਵੀ ਲਾਇਆ ਜਾਵੇ। ਇਹ ਦੋ ਮਿਨਿਸਟਰ ਕਾਬਿਲ ਨਹੀਂ ਹੈ ਰਾਜ ਸਰਕਾਰ ਨੂੰ ਸਾਂਭਣ ਦੇ। ਸਰਕਾਰ ਇਹਨਾਂ ਖਿਲਾਫ ਕਾਰਵਾਈ ਕਰੇ। ਪੰਜਾਬ ਦੇ ਗਵਰਨਰ ਨੂੰ ਅੱਜ ਮੰਗ ਪੱਤਰ ਵੀ ਦੇਣਾ ਹੈ, ਸਰਕਾਰ ਦੇ ਖਿਲਾਫ ਸ਼ਿਕਾਇਤ ਲੈ ਕੇ ਆਇਆ ਮੈਂ, ਇਹ ਤਾਂ ਮੈਂ ਪ੍ਰਦਰਸ਼ਨ ਕਰ ਰਿਹਾ ਹਾਂ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਜਿਹੜਾ ਮਾਨਯੋਗ ਸੁਪਰੀਮ ਕੋਰਟ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਗਿਆ ਹੈ ਪੰਜਾਬ ਸਰਕਾਰ ਨੂੰ, ਕਿਹੜੇ 77 ਜਾਲੀ ਜਾਤੀ ਸਰਟੀਫਿਕੇਟ ਤੇ ਜਿਹੜੇ ਜੌਬ ਕਰ ਰਹੇ, ਉਹਨਾਂ ਦੀ ਲਿਸਟ ਸੌਂਪੀ ਗਈ ਸੀ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਵੱਲੋਂ, ਉਹਨਾਂ ਤੇ ਕਾਰਵਾਈ ਨਹੀਂ ਹੋਈ। ਹੁਣ ਕੋਰਟ ਵੱਲੋਂ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਕੇ ਪੁੱਛਿਆ ਗਿਆ ਹੈ ਕਿ ਤੁਸੀਂ ਕਾਰਵਾਈ ਨਹੀਂ ਕੀਤੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖ ਲਓ, ਸਰਕਾਰ, ਕੋਰਟ ਨੇ ਵੀ ਮੋਹਰ ਲਾਤੀ। ਸਰਕਾਰ, ਭਗਵੰਤ ਮਾਨ ਸਰਕਾਰ ਨਿਕੰਮੀ ਹੈ। ਸੰਬੰਧਿਤ ਵਿਭਾਗ ਦੀ ਮੰਤਰੀ ਡਾਕਟਰ ਬਲਜੀਤ ਕੌਰ ਨਿਕੰਮੀ, ਅਯੋਗ ਸਿੱਧ ਮੰਤਰੀ ਨੇ। ਇਹਨਾਂ ਨੇ 3 ਸਾਲ ਦੇ ਬਾਵਜੂਦ, ਲੰਘਣ ਦੇ ਬਾਵਜੂਦ ਇੱਕ ਵੀ ਸਰਕਾਰੀ ਮੁਲਾਜ਼ਮ ਖਿਲਾਫ ਕਾਰਵਾਈ ਨਹੀਂ ਕੀਤੀ।
ਕੀ ਉਹਨਾਂ ਮੁਲਾਜ਼ਮਾਂ ਤੇ ਵੀ ਕਾਰਵਾਈ ਬਣਦੀ ਹੈ ਜੀ, ਜਿਹੜੇ ਇਸ ਸਰਟੀਫਿਕੇਟ ਬਣਾਉਣ ਦੇ ਵਿੱਚ ਆਪਣਾ ਉਹਨਾਂ ਨੇ ਯੋਗਦਾਨ ਪਾਇਆ, ਕਿਸੇ ਨੇ ਮੋਹਰ ਲਗਾਈ ਆ, ਕਿਸੇ ਨੇ ਉਹਨੂੰ ਵੈਰੀਫਾਈ ਕੀਤਾ ਹੈ, ਕਿ ਉਹਨਾਂ ਤੇ ਵੀ ਤੁਸੀਂ ਕਾਰਵਾਈ ਦੀ ਮੰਗ ਕਰਦੇ ਹੋ?
ਹਾਂ, ਜਿਨ੍ਹਾਂ ਨੇ ਵੈਰੀਫਾਈ ਕੀਤੀ ਹੈ, ਸਰਟੀਫਿਕੇਟ ਬਣਵਾਇਆ ਹੈ, ਸਹਿਯੋਗ ਦਿੱਤਾ ਹੈ, ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਹੀ ਇਹ ਸੰਖਿਆ ਵਧੀ ਜਾਂਦੀ ਹੈ ਜੀ। ਪੰਜਾਬ ਰਾਜ ਭਰ 'ਚ ਲਗਭਗ 10,000 ਜਾਲੀ ਮੁਲਾਜ਼ਮ ਸਰਕਾਰੀ ਦਫ਼ਤਰਾਂ ਵਿੱਚ ਕੰਮ ਕਰਦੇ ਨੇ। ਇਹਨਾਂ ਖਿਲਾਫ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਸਰਕਾਰ ਦੀ ਸਕਰੂਟਨੀ ਕਮੇਟੀ ਹੈ, ਉਹ ਵੀ ਨਕਾਰਾ ਸਿੱਧ ਹੋਈ ਹੈ ਜੀ। ਮੇਰੀ ਮੰਗ ਹੈ ਪੰਜਾਬ ਸਰਕਾਰ ਤੋਂ ਕਿ ਹਾਈ ਪਾਵਰ ਅਥਾਰਟੀ ਕਾਇਮ ਕਰਕੇ ਜਾਲੀ ਸਰਟੀਫਿਕੇਟ ਵਾਲੇ ਰਜਿਸਟ੍ਰੇਸ਼ਨ ਚੋਰ ਮੁਲਾਜ਼ਮ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਹੁਣ ਪਿੱਛੇ ਜੇ ਇੱਕ ਵੈਟਰਨਰੀ ਆਫੀਸਰ ਆ, ਉਹਨਾਂ ਦਾ ਜਾਲੀ ਜਾਤੀ ਸਰਟੀਫਿਕੇਟ ਵੀ ਜਿਹੜਾ ਰੱਦ ਹੋਇਆ। ਪੰਜਾਬ ਪੱਧਰੀ ਸਟੇਟ ਸਕ੍ਰੂਟਨੀ ਕਮੇਟੀ ਆ, ਉਹਨਾਂ ਨੇ ਸਿਫਾਰਿਸ਼ ਕੀਤੀ ਆ ਕਿ ਇਹਨੇ ਜਿਹੜੀਆਂ ਸੇਵਾਵਾਂ ਸੀ ਉਹਨਾਂ ਨੂੰ ਵਾਪਸ ਲਿਆ ਜਾਵੇ ਤੇ ਜੋ ਇਹਨਾਂ ਨੇ ਇਸ ਨੌਕਰੀ ਦੌਰਾਨ ਜਿਹੜੇ ਮਾਣ ਭੱਤੇ ਲਏ ਨੇ ਉਹ ਵੀ ਵਾਪਸ ਲਏ ਜਾਣ। ਉਹਦੇ ਬਾਰੇ ਫਿਰ ਤੁਸੀਂ ਕੀ ਕਹਿਣਾ ਚਾਹੋਗੇ? ਇੱਕ ਪਾਸੇ ਕਾਰਵਾਈ ਤਾਂ ਹੋ ਰਹੀ ਆ, ਸਰਟੀਫਿਕੇਟ ਰੱਦ ਵੀ ਹੋ ਰਹੇ ਨੇ।
ਕਾਰਵਾਈ ਢਿੱਲੀ ਨੇ ਜੀ, ਬਸ ਠੰਡੇ ਬਸਤੇ ਤੇ ਪਾਈ ਜਾਂਦੇ ਐ। ਸਰ, ਮੋਰਚੇ ਨੇ 77 ਮੁਲਾਜ਼ਮਾਂ ਦੇ ਗਜ਼ਟਡ ਆਫੀਸਰ ਸੀਗੇ ਉਹ।
ਜੀ।
ਸਰਕਾਰ ਨੇ ਉਸੇ ਦਾ, ਹਾਈ ਕੋਰਟ ਨੇ ਉਸੇ ਦਾ ਸੰਗਿਆਨ ਲਿਆ ਤੇ ਇਹ ਸਰਕਾਰ ਦੀ ਨਲਾਇਕੀ ਹੈ। ਹੈ ਜੀ, ਕਾਰਵਾਈ ਹੋਣੀ ਚਾਹੀਦੀ ਹੈ।
Thank you.